ਤਲਵੰਡੀ ਸਾਬੋ ਦੇ ਨੇੜਲੇ ਪਿੰਡਾਂ ਦੇ ਵਿੱਚ ਰਿਫਾਈਨਰੀ ਵੱਲੋਂ ਕੋਈ ਨਾ ਕੋਈ ਕੈਂਪ ਲਾਏ ਜਾਂਦੇ ਆ। ਅੱਜ ਪਿੰਡ ਮਲਕਾਣੇ ਵਿਖੇ ਇੱਕ ਪਸ਼ੂਆਂ ਦੀ ਦਵਾਈ ਸੰਬੰਧੀ ਕੈਂਪ ਲਾਇਆ ਗਿਆ ਸੀ, ਜਿੱਥੇ ਇੱਕ ਪੱਤਰਕਾਰ ਵੱਲੋਂ ਰਿਫਾਈਨਰੀ ਦੇ ਮੁਲਾਜ਼ਮਾਂ ਨੂੰ ਸਵਾਲ ਕੀਤੇ ਗਏ ਵੀ ਕਿੰਨੇ ਦੀ ਦਵਾਈ ਵੰਡੀ ਆ, ਕਿੰਨੇ ਦਾ ਬਿੱਲ ਹੈ ਤੁਹਾਡੇ ਕੋਲੇ, ਪਰ ਉਹਨਾਂ ਨੇ ਮਨਾ ਕਰ ਦਿੱਤਾ ਤੇ ਅੱਗੋਂ ਪੱਤਰਕਾਰ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਕਹਿੰਦੇ ਅਸੀਂ ਤੁਹਾਨੂੰ ਹਿਸਾਬ ਕਿਤਾਬ ਨਹੀਂ ਦੇ ਸਕਦੇ, ਕਰ ਲਓ ਜੋ ਕੁਝ ਕਰਨਾ ਹੈ। ਸਰਪੰਚ ਸਾਹਿਬ ਮੌਕੇ ਤੇ ਪਹੁੰਚੇ ਨੇ, ਸਰਪੰਚ ਸਾਹਿਬ ਦੀ ਵੀ ਉਹਨਾਂ ਦੇ ਨਾਲ ਬਹਿਸ ਹੋਈ ਹੈ। ਕਿਵੇਂ ਪਿੰਡਾਂ ਦੇ ਵਿੱਚ ਆ ਕੇ ਇਹ ਗੁੰਡਾਗਰਦੀ ਕਰਦੇ ਨੇ, ਕਿਵੇਂ ਪਿੰਡਾਂ ਦੇ ਲੋਕਾਂ ਨੂੰ ਪਾੜਦੇ ਨੇ, ਅੱਧਿਆਂ ਨੂੰ ਦਵਾਈ ਦੇ ਦਿੰਦੇ ਨੇ, ਅੱਧਿਆਂ ਨੂੰ ਮੋੜ ਦਿੰਦੇ ਨੇ। ਸਰਪੰਚ ਸਾਹਿਬ ਨੇ ਬਹਿਸ ਕੀਤੀ, ਉਦੋਂ ਬਾਅਦ ਦੁਬਾਰੇ ਗੱਡੀ ਵਾਪਸ ਮੰਗਵਾ ਕੇ ਰਹਿੰਦੇ ਹੋਏ ਬੰਦਿਆਂ ਨੂੰ ਦਵਾਈ ਵੰਡਾਈ ਗਈ ਹੈ। ਪੂਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਪਿੰਡ ਮਲਕਾਣਾ, ਤਹਿਸੀਲ ਤਲਵੰਡੀ ਸਾਬੋ। ਨੋਟ ਕਰਾਇਆ ਸੀ ਪਹਿਲਾਂ?
ਨੋਟ ਕਰੇ ਨਹੀਂ ਇਹਨਾਂ ਨੇ।
ਕਰਿਆ ਨਹੀਂ? ਉਹੀ ਦੇਤੀ? ਉਹੀ ਦਿੱਤੀ ਹੈ ਦਵਾਈ?
ਹਾਂ ਹਾਂ। ਕੈਲਸ਼ੀਅਮ ਦੇ ਦੇ, ਕੈਲਸ਼ੀਅਮ ਦੇ ਦੇ।
ਸਰ, ਤੁਸੀਂ ਹੋ ਮੈਨ ਇੱਥੇ?
ਨਹੀਂ, ਮੈਂ
ਹੋਰ ਕੌਣ ਹੈ? ਹਾਂ, ਤੁਸੀਂ ਕੈਂਪ ਲਾਇਆ ਪਿੰਡ ਦੇ ਵਿੱਚ, ਰਿਫਾਈਨਰੀ ਵੱਲੋਂ ਕੈਂਪ ਲੱਗਿਆ, ਸਾਨੂੰ ਦੱਸੋ ਤਾਂ ਸਹੀ ਨਾ ਕੁਛ ਕਿ ਕਿੰਨੀ ਦਵਾਈ ਵੰਡੀ ਹੈ। ਹੈਲੋ ਸਰ, ਮੈਂ ਗੱਲ ਕਰ ਰਿਹਾ ਜੀ ਤੁਹਾਡੇ ਨਾਲ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸਰ। ਸਾਨੂੰ ਐਂ ਤਾਂ ਦੱਸ ਕੇ ਜਾਓ ਨਾ ਕਿੰਨੀ ਦਵਾਈ ਵੰਡੀ ਗਈ ਅੱਜ। ਹਾਂਜੀ ਸਰ, ਤੁਸੀਂ ਦੱਸੋ, ਉਹ ਕਹਿੰਦੇ ਇਹਨਾਂ ਨੂੰ ਪੁੱਛਿਆ ਜਾਵੇ। ਸਰ, ਇੱਕ ਮਿੰਟ ਪਲੀਜ਼, ਕਿੰਨੀ ਦਵਾਈ ਵੰਡੀ ਗਈ ਅੱਜ?
ਇੱਕ ਮਿੰਟ ਪਹਿਲਾਂ, ਇੱਕ ਮਿੰਟ ਪਹਿਲਾਂ ਇਹਨੂੰ ਥੱਲੇ ਰੱਖੋ।
ਲੈਣਾ ਤੁਸੀਂ ਬਣਾ ਲੈਣਾ, ਮੈਂ ਵੀ ਬਣਾਉਣ ਜਾਣਦਾ ਵੀਡੀਓ ਤਾਂ। ਲਓ, ਬਣਾ ਲਓ ਮੇਰੀ ਵੀਡੀਓ। ਮੇਰੇ ਪਿੰਡ ਦੇ ਵਿੱਚ ਮੈਨੂੰ ਆ ਕੇ ਪਰਮਿਸ਼ਨ ਤੋਂ ਬਿਨਾਂ ਤੂੰ ਕਿਵੇਂ ਵੜ ਲਿਆ? ਮੇਰੇ ਪਿੰਡ ਦੇ ਵਿੱਚ ਮੈਨੂੰ ਪਰਮਿਸ਼ਨ ਲੈ ਕੇ ਆਉਣਾ ਪਊਗਾ? ਇੱਥੇ ਮੇਰਾ ਗੁਰਦੁਆਰਾ ਸਾਹਿਬ ਹੈ ਇਹ। ਇਹ ਕਿੱਥੇ ਲਿਖਿਆ ਵੀ ਮੇਰੇ ਗੁਰੂ ਘਰ 'ਚ ਮੈਨੂੰ ਪਰਮਿਸ਼ਨ ਲੈ ਕੇ ਆਉਣਾ ਪਊ?
ਤੁਸੀਂ ਪੰਚਾਇਤ ਨੂੰ ਕਿਉਂ ਨਹੀਂ ਬੁਲਾਇਆ ਜੀ?
ਤੁਹਾਡਾ ਫਰਜ਼ ਨਹੀਂ ਬਣਦਾ ਸੀ?
ਉਹ ਬੁਲਾ ਲਿਆ ਕਰਾਂਗੇ ਪੰਚਾਇਤ ਐਤਕੀ ਵਾਰ ਤਾਂ।
ਤੁਸੀਂ ਆ ਕੇ ਗੁਪਤ ਤਰੀਕੇ ਨਾਲ ਆ ਕੇ ਵੰਡ ਕੇ ਚਾਰ ਜਣਾਂ ਨੂੰ ਕਰਕੇ ਖੁਸ਼ ਤੁਰ ਜਾਂਦੇ ਹੋ। ਤੁਸੀਂ ਪੰਚਾਇਤ ਨੂੰ ਕਿਉਂ ਨਹੀਂ ਬੁਲਾਇਆ?
ਨਹੀਂ ਨਹੀਂ, ਗੁਪਤ ਨਹੀਂ ਸਰਪੰਚ ਸਾਹਿਬ।
ਹਾਂ, ਕਿੰਨੀ ਕੀ ਦਵਾਈ ਵੰਡੀ ਆ ਤੁਸੀਂ? ਕੀ ਬਚਤ ਆ ਤੁਹਾਡਾ? ਕੀ ਤੁਹਾਡਾ ਬਿੱਲ ਦਿਓ ਸਾਨੂੰ, ਕਿੰਨੇ ਦੀ ਦਵਾਈ ਵੰਡੀ, ਕਿੰਨੇ ਦਾ ਬਿੱਲ ਪਾਇਆ, ਦਿਓ ਸਾਨੂੰ। ਕਿੰਨਾ ਖਰਚਾ ਪਾਇਆ ਤੁਸੀਂ, ਕਿੰਨੇ ਦੀ ਦਵਾਈ ਵੰਡੀ, ਕਿੰਨਾ ਤੁਸੀਂ ਮਲਕਾਣੇ ਦੀ ਉਸ 'ਚ ਕਿੰਨਾ ਖਰਚਾ ਪਾਓਗੇ ਵੀ ਅਸੀਂ ਇੰਨੇ ਦੀ ਦਵਾਈ ਵੰਡ ਗਏ?
ਤੁਸੀਂ ਕਹਿੰਦੇ ਅਸੀਂ ਅੱਗੇ ਦੇਵਾਂਗੇ।
ਜਿਹੜਾ ਤੁਸੀਂ ਅੱਗੇ ਉੱਥੇ ਪਾਓਗੇ ਖਰਚਾ, ਤੁਸੀਂ ਦੱਸੋ ਕਿ ਕਿੰਨੇ ਦੀ ਦਵਾਈ ਵੰਡੀ, ਇਹ ਕੀ ਉਹਦਾ ਤੁਹਾਡੇ ਕੋਲ ਕੀ ਬਿੱਲ ਹੈ? ਸਾਨੂੰ ਦਿਓ ਬਿੱਲ, ਕਿੰਨੇ ਦੀ ਦਵਾਈ ਵੰਡ ਕੇ ਗਏ ਤੁਸੀਂ ਸਾਡੇ ਪਿੰਡ।
ਰਿਕਾਰਡ ਲਓ ਵੀ ਇਹਨਾਂ ਤੋਂ, ਕਹਿ ਵੀ ਰਿਕਾਰਡ ਦਾ ਦੱਸੋ।
ਇਹ ਕਹਿੰਦੇ ਦੇ ਹੀ ਨਹੀਂ ਸਕਦੇ ਅਸੀਂ, ਉੱਪਰਲੇ ਅਫਸਰਾਂ ਨੂੰ ਦੇਣਾ।
ਤੁਸੀਂ ਗੁਪਤ ਤਰੀਕੇ ਨਾਲ ਆ ਗਏ, ਤੁਸੀਂ ਆ ਕੇ ਗੁਰੂ ਘਰ 'ਚ ਬਹਿ ਕੇ ਚਾਰ ਜਣਿਆਂ ਨੂੰ ਦਵਾਈ ਵੰਡ ਕੇ ਮੁੜ ਗਏ, ਤੁਸੀਂ ਪੰਚਾਇਤ ਨੂੰ ਕਿਉਂ ਨਹੀਂ ਬੁਲਾਇਆ?
ਨਹੀਂ, ਗੁਪਤ ਤਰੀਕੇ ਨਾਲ ਤਾਂ ਨਹੀਂ ਵੰਡੀ ਸਰਪੰਚ ਸਾਹਿਬ।
ਤੁਸੀਂ ਪੰਚਾਇਤ ਨੂੰ ਬੁਲਾਇਆ ਹੀ ਨਹੀਂ ਜੀ।
ਕੱਲ
ਅਸੀਂ ਅਨਾਉਂਸਮੈਂਟ ਪਾਈ ਹੈ।
ਨੇ ਫੋਨ ਕਰਿਆ ਨਾ।
ਕਰਿਆ, ਤੁਸੀਂ ਫੋਨ ਅਸੀਂ ਅਨਾਉਂਸਮੈਂਟ ਕਰਤੀ, ਤੁਸੀਂ ਆ ਗਏ, ਤੁਸੀਂ ਇੱਕ ਫੋਨ ਕਰੋ ਵੀ ਆ ਪੰਚਾਇਤ ਨੂੰ ਇਤਲਾਹ ਕਰੋ ਵੀ ਅਸੀਂ ਆ ਗਏ ਜੀ ਤੇ ਆਓ ਤੁਸੀਂ।
ਫੇਰ ਹੀ ਤੁਸੀਂ ਅਨਾਉਂਸਮੈਂਟ ਕਰੀ ਹੈ।
ਇਹ ਪਹਿਲਾਂ ਵਾਲਾ ਸਿਸਟਮ ਨਹੀਂ ਚੱਲਣਾ ਹੁਣ ਇੱਥੇ।
ਸਾਨੂੰ ਨਹੀਂ ਚਾਹੀਦੀ ਕੋਈ ਦਵਾਈ ਤੁਹਾਡੀ।
ਨਹੀਂ, ਉਹ ਤਾਂ ਚੱਲ ਸਰ, ਤੁਸੀਂ ਕੱਲ ਆਖਿਆ ਹੀ ਹੋਣਾ
ਹਾਂ।
ਨਹੀਂ, ਕੋਈ ਨਹੀਂ ਗੱਲ ਕੋਈ ਸ਼ਾਇਦ
ਵੀ ਆਇਓ ਸਰਪੰਚ ਸਾਹਿਬ ਕੱਲ ਨੂੰ।
ਕੱਲ ਆਖਿਆ ਜੀ, ਤੁਸੀਂ ਅੱਜ ਆ ਗਏ, ਤੁਸੀਂ ਇਤਲਾਹ ਤਾਂ ਕਰੋ।
ਹਾਂ
ਪੰਚਾਇਤ ਕੋਲੇ ਹੋਰ ਬਹੁਤ ਕੰਮ ਹੈ। ਅਸੀਂ ਤਾਂ ਕੋਈ ਚਾਰ ਰੌਲੇ ਸੀ, ਉਹ ਨਿਬੇੜ ਕੇ ਆਏ ਆ। ਤੁਸੀਂ ਪੰਚਾਇਤ ਨੂੰ ਇਤਲਾਹ ਤਾਂ ਕਰੋ ਵੀ ਅਸੀਂ ਪਹੁੰਚ ਗਏ ਗੁਰੂ ਘਰ ਦੀ, ਆਓ ਤੁਸੀਂ।
ਉਹ ਕਰ ਦਿਆ ਕਰਾਂਗੇ। ਉਹ ਅੱਜ ਆ ਕੇ ਅਸੀਂ ਇਤਲਾਹ ਨਹੀਂ ਕੀਤੀ।
ਹਾਂਜੀ,
ਜੇ ਤੁਹਾਨੂੰ ਇਹ ਚਾਹੀਦੀ ਹੈ ਤਾਂ ਕਰ ਦਿਆ ਕਰਾਂਗੇ ਅਸੀਂ।
ਹਾਂ, ਉਹ ਕੋਈ ਗੱਲ ਨਹੀਂ, ਉਹ ਚਲੋ ਕੋਈ ਗੱਲ
ਹਾਂ, ਇਤਲਾਹ ਕਰੋ। ਉਸ ਤੋਂ ਬਾਅਦ ਤੁਹਾਡਾ ਤੁਸੀਂ ਕਿੰਨੇ ਦੀ ਦਵਾਈ ਵੰਡੀ, ਕਿੰਨੇ ਬੰਦਿਆਂ ਨੂੰ ਦਵਾਈ ਦਿੱਤੀ, ਕੀ ਦਿੱਤਾ, ਉਹਦਾ ਸਾਨੂੰ ਕੋਈ ਦਿਓ ਪ੍ਰੂਫ, ਦਿਓ,
ਠੀਕ ਹੈ, ਠੀਕ ਹੈ,
ਉਹ ਦੇ ਦਿਆਂਗੇ
ਦਿਓ ਰਿਕਾਰਡ ਉਹਦਾ।
ਉਹ ਤੁਹਾਨੂੰ ਅਸੀਂ ਦੇ
ਪੰਚਾਇਤ ਕੋਲੇ ਵੀ ਰਿਕਾਰਡ ਹੋਵੇ।
ਸਾਨੂੰ ਕੀ ਪਤਾ ਹੈ ਤੁਸੀਂ ਇੱਥੇ 20,000 ਦੀ ਦਵਾਈ ਵੰਡ ਕੇ ਕਿੰਨੇ ਦਾ ਬਿੱਲ ਪਾਓਗੇ? ਕੋਈ ਚੀਜ਼ ਤਾਂ ਤੁਹਾਡੇ ਕੋਲੇ ਦਵਾਈ ਲੱਖ ਰੁਪਏ ਦੀ ਆ ਗਈ, ਤੁਸੀਂ ਮੰਨ ਲਓ 20,000 ਦੀ ਵੰਡਤੀ, ਸਾਨੂੰ ਕੀ ਪਤਾ ਹੈ ਕਿੰਨੀ ਕਿੰਨੀ ਦਵਾਈ ਦਿੱਤੀ।
ਨਹੀਂ, ਇਹ ਸੁਣੋ ਮੇਰੀ ਗੱਲ, ਮੈਂ ਦੱਸਦਾ ਤੁਹਾਨੂੰ। ਅਜੇ ਤੱਕ ਅਸੀਂ ਇਹ ਕਿਸੇ ਨੂੰ ਕੁਛ ਵੇਰਵਾ ਨਹੀਂ ਦਿੱਤਾ, ਕਿਸੇ ਪੰਚਾਇਤ ਨੂੰ, ਕਿਸੇ ਸਰਪੰਚ ਨੂੰ, ਕਿਸੇ ਵੀ ਪਿੰਡ ਵਾਲੇ ਨੂੰ।
ਅੱਛਾ,
ਠੀਕ ਹੈ ਜੀ। ਤੇ ਉਹ ਜੇ ਤੁਸੀਂ ਲੈਣਾ ਤਾਂ ਹਾਇਰ ਅਥਾਰਟੀਆਂ ਤੋਂ ਲੈ ਲਓ। ਜੇ ਉਹ ਸਾਨੂੰ ਕਹਿ ਦੇਣਗੇ ਵੀ ਤੁਸੀਂ
ਨਹੀਂ ਫਿਰ ਵੰਡਣੀ ਹਾਇਰ ਅਥਾਰਟੀ ਆਵੇ ਜੀ।
ਤੁਸੀਂ ਗੱਲ ਕਰ ਲਓ।
ਵੀ ਜੇ ਤੁਸੀਂ ਸਰਪੰਚ ਸਾਹਿਬ ਜੇ ਇੱਕ ਮਿੰਟ ਸੁਣੋ,
ਤੁਸੀਂ ਵੰਡਣੀ ਹਾਇਰ, ਜਿਹੜੇ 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 ਬੰਦੇ ਕੋਲੇ ਅਥਾਰਟੀ ਹੈ ਵੰਡਣੀ ਉਹ ਆਵੇ।
ਹਾਂ,
ਉਹ
ਜੇ ਤੁਹਾਡੇ ਕੋਲੇ ਸਾਨੂੰ ਰਿਕਾਰਡ ਦੇਣ ਦੀ ਅਥਾਰਟੀ ਨਹੀਂ, ਤੁਸੀਂ ਆਉਣੇ ਕਿਉਂ?
ਆਪਾਂ ਇਹ ਗੱਲ ਕਰ ਲਾਂਗੇ।
ਤੁਸੀਂ ਆਓ ਹੀ ਨਾ। ਜਿਹੜੇ ਬੰਦਾ ਅਥਾਰਟੀ ਹੈ ਉਹ ਬੰਦਾ ਆਵੇ ਜੀ। ਫਿਰ ਤੁਸੀਂ ਇੱਕ ਬੰਦਾ ਪੱਤਰਕਾਰ ਹੈ, ਇਹਦੇ ਕੋਲੇ I card ਬਣਿਆ ਹੋਇਆ, ਤੁਸੀਂ ਉਹਨੂੰ ਕਿਵੇਂ ਕਹਿ ਸਕਦੇ ਵੀ ਤੂੰ ਸਭ ਬਿਨਾਂ ਪਰਮਿਸ਼ਨ ਤੋਂ ਕਿਵੇਂ ਆ
ਨਹੀਂ
ਇਹ ਮੈਨੂੰ ਇਹਨਾਂ ਦਾ
ਗਿਆ?
ਨਹੀਂ ਨਹੀਂ, ਇਹ ਸੁਣ ਲਓ।
ਕਹਿਣਾ ਜੀ, ਇਹ ਕਹਿੰਦੇ ਗੁਰੂ ਘਰ ਚ ਕਿਵੇਂ ਵੜਿਆ ਬਿਨਾਂ ਪਰਮਿਸ਼ਨ ਤੋਂ।
ਇਹ ਨਾ ਦੇਖੋ, ਗੁਰੂ ਘਰ 'ਚ ਖੜ ਕੇ ਝੂਠ ਬੋਲੀ ਜਾਂਦਾ ਹੈ।
ਮੈਨੂੰ ਇਸ ਗੱਲ ਦਾ ਜਵਾਬ ਦਿਓ ਸਰ ਤੁਸੀਂ।
ਇਹ ਸਿਰਫ ਭੜਕਾਉਂਦਾ ਸੀ ਲੋਕਾਂ ਨੂੰ ਅਗੇਂਸਟ ਸਾਡੇ, ਹੋਰ ਕੁਝ ਨਹੀਂ
ਆਹ ਦੇਖੋ ਜੀ, ਇਹਨਾਂ ਦੀ ਜਵਾਨੀ ਸੁਣੋ।
ਕੀ ਭੜਕਾਇਆ ਜੀ ਦੱਸੋ?
ਦੱਸੋ, ਅਖਵਾਓ, ਇੱਕ ਵੀ ਬੰਦੇ ਤੋਂ ਖਵਾਓ, ਇੰਨੇ ਖੜੇ ਆ ਮੇਰੇ ਪਿੰਡ ਵਾਲੇ।
ਕਹਿ ਰਿਹਾ ਸੀਗਾ ਵੀ ਯਾਰ ਸਾਨੂੰ ਹਿਸਾਬ ਨਹੀਂ ਦਿੰਦੇ, ਐ ਨਹੀਂ ਕਹਿੰਦੇ, ਉਹ ਕਹਿੰਦੇ ਸਾਨੂੰ ਤੁਸੀਂ ਆਹ ਬਾਈਟ ਦਿਓ, ਸਾਨੂੰ ਐ ਕਰੋ।
ਹਾਂ ਬਾਈਟ
ਨਹੀਂ, ਬਾਈਟ ਤਾਂ ਲੈ ਸਕਦਾ ਜੀ ਪੱਤਰਕਾਰ, ਬਾਈਟ ਤਾਂ ਪ੍ਰਧਾਨ ਮੰਤਰੀ ਦੀ ਲੈ ਲੈਂਦੇ ਆ ਇਹ,
ਬਾਈਟ ਦਾ ਅਸੀਂ ਬਾਈਟ ਦਾ ਜੀ ਅਸੀਂ ਆਏ ਹਾਂ ਹੁਣ
ਨਹੀਂ ਬਾਈ ਜੀ, ਸਰਪੰਚ ਸਾਹਿਬ ਫਿਰ ਘੱਟੋ ਘੱਟ
ਬਾਈਟ ਤਾਂ ਮੁੱਖ ਮੰਤਰੀ ਦੀ ਪ੍ਰਧਾਨ ਮੰਤਰੀ ਦੀ ਲੈ ਲੈਂਦੇ ਆ। ਆਪਾਂ ਕੀ ਚੀਜ਼ ਹੈ? ਤੁਸੀਂ ਵੀ ਇੱਥੇ ਕਿਸੇ ਅਥਾਰਟੀ ਨਾਲ ਹੀ ਆਏ ਹੋ ਜੀ, ਤੁਹਾਨੂੰ ਵੀ ਕਿਸੇ ਨੇ ਭੇਜਿਆ ਹੀ ਹੈ।
ਕੋਈ ਸਿਸਟਮ ਕੋਈ ਸਾਨੂੰ ਵੈਸੇ ਉਹ ਬਾਈ ਜੀ ਫਿਰ ਵੈਸੇ ਕਰ ਲੈਣਾ, ਕੋਈ ਕੱਢ ਕੇ ਆ ਮਾਰਿਆ ਮੱਥੇ ਅੱਗੇ ਮਾਰ, ਜਿੱਧਰ ਜਿੱਧਰ ਅਸੀਂ ਜਾਂਦੇ ਆ ਉਧਰ ਸਾਡੇ ਪਿੱਛੇ ਐ ਕਰੀ ਜਾਂਦਾ।
ਤੁਹਾਨੂੰ ਸਵਾਲ ਜਵਾਬ ਤਾਂ ਕਰ ਹੀ ਸਕਦਾ ਇੱਕ ਪੱਤਰਕਾਰ।
ਜਿੱਧਰ ਮੈਂ ਇਹਨਾਂ ਨੂੰ ਪੱਤਰਕਾਰ ਸਾਹਿਬ ਨੂੰ ਸਿਰਫ ਐ ਆਖਿਆ ਵੀ ਤੁਸੀਂ
ਬਾਈਟ, ਮੈਂ ਇਹਨਾਂ ਨੂੰ ਸਰ, ਸਰਪੰਚ ਸਾਹਿਬ, ਮੈਂ ਇਹਨਾਂ ਨੂੰ ਕਿਹਾ ਬਾਈਟ ਲੈਣੀ ਆ, ਕਹਿੰਦੇ ਮੈਂ ਨਹੀਂ ਦੇ ਸਕਦਾ, ਉਹ ਦੇਣਗੇ। ਉਹਨਾਂ ਕੋਲੇ ਗਿਆ, ਉਹ ਕਹਿੰਦੇ ਅਸੀਂ ਦੇ ਹੀ ਨਹੀਂ ਸਕਦੇ, ਨਾ ਹਿਸਾਬ ਦੇ ਸਕੇ, ਨਾ ਤੈਨੂੰ ਬਾਈਟ ਦੇ ਕੇ, ਤੇਰੇ ਤੂੰ ਕਰ ਲੈ ਜਿਹੜਾ ਕੁਝ ਕਰਨਾ ਹੈ।
ਹਿਸਾਬ ਦਾ ਤਾਂ ਕੋਈ ਹਿਸਾਬ ਦਾ ਤਾਂ ਤੁਹਾਨੂੰ ਇਹਨਾਂ ਨੇ ਦੱਸੀ ਦਿੱਤਾ ਡਾਕਟਰ ਸਾਹਿਬ।
ਮੇਰੇ ਕੋਲੇ ਰਿਕਾਰਡਿੰਗ, ਮੈਂ ਦਿਖਾਊਂ ਤੁਹਾਨੂੰ ਜੀ ਵੀਡੀਓ, ਬਾਇਆ ਰਿਕਾਰਡ ਪਾਊਂ ਮੈਂ।
ਹਾਂਜੀ, ਹਿਸਾਬ ਦਾ ਤਾਂ ਸਾਡੇ ਕੋਲ ਅਥਾਰਟੀ ਹੈ ਨਹੀਂ, ਹਿਸਾਬ ਅਸੀਂ ਕਿੱਥੋਂ ਦੇ ਦਾਂ?
ਬਾਈ ਪਤਾ ਕੀ ਹੈ, ਜੇ ਅਥਾਰਟੀ ਨਹੀਂ ਹੈਗੀ ਸਾਡੇ ਪਿੰਡ ਦਾ
ਸਾਹਿਬ ਦੀ ਅਥਾਰਟੀ ਹੈ ਨਹੀਂ ਜੀ,
ਚਲ ਠੀਕ ਹੈ ਜੀ, ਕੋਈ ਗੱਲ ਨਹੀਂ, ਵਧੀਆ।
ਬਸ ਇਹ ਤੋਂ ਬਾਅਦ ਆ ਜਾਣਾ।
ਸਾਡੇ ਪਿੰਡ ਨਾ ਆਓ ਜੇ ਅਥਾਰਟੀ ਨਹੀਂ ਹੈਗੀ। ਸਾਨੂੰ ਚਾਹੀਦਾ ਤਾਂ
ਮੈਂ ਕਿਹਾ ਬਿਲਕੁਲ
ਅਸੀਂ ਤਾਂ ਹਿਸਾਬ ਲਵਾਂਗੇ ਜੀ।
ਪਾਰਦਰਸ਼ੀ ਕੰਮ ਚਾਹੀਦਾ, ਸਾਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ।
ਦੇਖੋ, ਹੋਰ ਸੁਣੋ ਗੱਲ ਧਿਆਨ ਨਾਲ ਸਾਰਿਆਂ ਨੂੰ।
ਹਾਂ, ਉਹ ਜਿਹੜਾ ਸਮਾਨ ਜਾਂ ਕਿਹਨੇ ਦਿੱਤਾ ਭੇਜ ਤੇ ਉਹ ਭੇਜਣ ਨੂੰ ਵਾਪਸ ਕਰੋ ਯਾਰ।
ਸਰਪੰਚ ਸਾਹਿਬ ਗੱਲ ਸੁਣ, ਇੱਕ ਇੱਕ ਸਰਪੰਚ ਸਾਹਿਬ ਮੇਰੀ ਗੱਲ ਸੁਣ ਲਓ ਪਹਿਲਾਂ,
ਕਿਹਨੂੰ ਕਿਹਨੂੰ ਤੁਹਾਨੂੰ ਦੱਸੋ, ਆਪਾਂ ਕਹਿੰਦੇ ਉਹਨਾਂ ਨੂੰ ਵਾਪਸ ਦੇ ਕੇ ਜਾਣ।
ਹਾਂਜੀ,
ਮੇਰੀ ਗੱਲ
ਉਹ ਕੋਈ ਗੱਲ ਨਹੀਂ, ਐਤਕੀ ਤਾਂ ਕੋਈ ਗੱਲ ਨਹੀਂ,
ਹੈਲੋ,
ਨਹੀਂ ਵੀਰੇ, ਨਹੀਂ
ਸੁਣੋ,
ਦੇ ਤਾਂ ਠੀਕ ਹੈ, ਬਸ
ਨਹੀਂ ਨਹੀਂ ਨਹੀਂ
ਮੇਰੀ ਗੱਲ ਤਾਂ ਸੁਣੋ।
ਹਾਂਜੀ।
ਅੱਗੇ ਤੋਂ ਕਰ ਲਾਂਗੇ ਆਪਾਂ, ਅੱਗੇ ਤੋਂ ਨਹੀਂ ਹੋ।
ਅਸੀਂ ਪੰਚਾਇਤ ਸਾਡੀ
ਪੰਚਾਇਤ ਇੱਥੇ ਬਹਿੰਦੀ, ਚਾਰ ਵਾਲੀ ਕੋਈ ਕਿਵੇਂ ਲੈ ਆਉਂਦਾ, ਸਾਨੂੰ ਤਾਂ ਸਭ ਦੀ ਨਿਗਾਹ ਕੌਣ ਬੰਦਾ ਹੈ। ਜੇ ਆਹ ਬੰਦਾ ਚਾਰ ਵਾਲੀ ਦਵਾਈ ਲਊਗਾ, ਮੈਨੂੰ ਤਾਂ ਪਤਾ ਨਹੀਂ ਕੌਣ ਹੈ।
ਹਾਂ ਹਾਂ ਹਾਂ, ਤੇ ਜੇ ਆਉਂਦੇ
ਹਾਂ, ਇੱਥੇ ਇੱਕ ਆਮ ਬੰਦਾ ਨਹੀਂ ਬੋਲ ਸਕਦਾ, ਆਮ ਬੰਦਾ ਡਰਦਾ ਹੈ, ਠੀਕ ਹੈ ਨਾ?
ਹਾਂ, ਇਹ ਤਾਂ
ਜੇ ਅਸੀਂ ਪੰਚਾਇਤ ਬੈਠਾਂਗੇ, ਪੰਚਾਇਤ ਅਸੀਂ ਕਹਾਂਗੇ ਵੀ ਤੂੰ ਕਿੱਧਰ ਮੂੰਹ ਚੱਕਾ ਜਾ ਰਿਹਾ, ਚੌਥੀ ਵਾਰੀ ਆਉਣਾ।
ਸਰਪੰਚ
ਅਸੀਂ ਰੋਕਾਂਗੇ।
ਜੇ ਸਰਪੰਚ ਸਾਹਿਬ ਆਹ ਕਰ ਦਿਓ ਨਾ, ਅਸੀਂ ਤੁਹਾਡੇ ਪੈਰੀਂ ਹੱਥ ਲਾ ਦਿਆਂਗੇ।
ਨਹੀਂ, ਅਸੀਂ ਪੈਰੀਂ ਹੱਥ, ਤੁਸੀਂ ਉਹ ਤਰੀਕਾ ਹੀ ਨਹੀਂ ਕੋਈ
ਜੇ ਕੰਮ ਕਰ ਦਿਓਗੇ ਤਾਂ। ਇਹ ਕੰਮ ਅੱਜ ਤੱਕ
ਤੁਸੀਂ ਗੁਰੂ ਘਰ ਆ ਗਏ, ਤੁਸੀਂ ਗੁਰੂ ਘਰ ਆ ਕੇ ਪੰਚਾਇਤ ਨੂੰ ਇਤਲਾਹ ਦਿਓ, ਅਸੀਂ ਤੁਹਾਡੇ ਬਰਾਬਰ ਬੈਠ ਕੇ ਦਵਾਈ ਬਣਾਵਾਂਗੇ। ਚਾਰ ਵਾਲੀ ਕਿਵੇਂ ਲੈ ਜੂ ਕੋਈ?
ਵੰਡਵਾ ਦਿਓ। ਜੇ ਅਸੀਂ ਆਉਂਦੇ ਰਹਿ ਗਏ ਤਾਂ ਵੰਡਵਾ ਦਿਓ।
ਫੇਰ ਤਾਂ ਸਾਰਾ ਕੰਮ ਹੀ ਹੱਲ ਹੋ ਜੇ, ਫੇਰ ਤਾਂ ਸਾਰੇ ਪਿੰਡ ਨੂੰ ਦਵਾਈ ਮਿਲ ਜੇ, ਫੇਰ ਤਾਂ ਕੋਈ ਰਵੇ ਨਾ।
ਚਾਹੁੰਦੇ ਇਹ ਤਾਂ ਅਸੀਂ ਚਾਹੁੰਦੇ ਹਾਂ ਜੀ ਆਹ ਗੱਲ।
ਤੁਸੀਂ ਨੋਟ ਕਰਦੇ ਹੋ ਵੀ ਆਹ ਨੰਬਰ ਹੈ, ਆਹ ਬੰਦਾ ਲੈ ਗਿਆ, ਫਿਰ ਦੂਸਰੀ ਵਾਰੀ ਦੂਜਾ ਦੂਜੀ ਵਾਰੀ ਕਿਵੇਂ ਲੈ ਗਿਆ ਫਿਰ?
ਆਧਾਰ ਕਾਰਡ ਵੀ ਨੋਟ ਹੁੰਦਾ। ਉਹ ਬਾਈ ਜੀ ਯਾਰ, ਸਾਡੇ ਕੋਲੇ ਇੰਨੀ ਮੈਨ ਪਾਵਰ ਥੋੜੀ ਹੈ। ਜਦੋਂ ਇੱਕ ਬੰਦਾ ਦੁਬਾਰੇ
ਬੋਲਣ ਨੂੰ ਤਾਂ ਕੁਝ ਨਹੀਂ ਹੁੰਦਾ ਬਾਈ ਜੀ।
ਕੱਲਾ ਕੱਲਾ
ਤੁਸੀਂ ਮੇਰੀ ਗੱਲ ਸੁਣ।
ਉਹਦੀ ਰਿਸਪੌਂਸਿਬਿਲਟੀ
ਸਰਪੰਚ
ਚੱਕ ਕੇ ਦਵਾਈ ਵੰਡੀ ਗਿਆ ਤੂੰ, ਉਹ ਤੁਹਾਨੂੰ ਕਹਿੰਦਾ ਮੇਰੇ ਕੋਲ ਰਿਕਾਰਡਿੰਗ ਹੈ।
ਤੁਸੀਂ ਲਿਖ ਕੇ ਦਿੱਤਾ ਜੀ ਵੀ ਇਹ ਕਿੰਨੀ ਦੇਣੀ?
ਚਲੋ ਜਾਓ ਤੁਸੀਂ ਇੱਥੋਂ।
ਕੁਛ ਨਹੀਂ ਦਿੰਦੇ ਯਾਰ।
ਇਸ ਤੋਂ ਬਾਅਦ ਪੰਚਾਇਤ ਨੂੰ ਤਾਂ ਇੱਥੇ ਬੈਠੇ
ਬਿਲਕੁਲ ਐ ਕਰਾਂਗੇ।
ਕੁਛ ਨਹੀਂ, ਉਹ ਜਾ ਕੇ ਬੁੜੀਆਂ ਉਵੇਂ ਨਹੀਂ ਪਤਾ ਗੱਭਣ ਪਸ਼ੂ ਖਰਾਬ ਕਰ ਲੈਣ।
ਕਾਊਂਟ ਕਰ ਲਈ।